ਸੋ ਬਟਾਲਾ ਦੇ ਨਵਨਿਯੁਕਤ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਆਪਣਾ ਅਹੁਦੇ ਸੰਭਾਲਦਿਆਂ ਸਾਰ ਹੀ ਸਾਰੇ ਰੈਂਕ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਮਗਰੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਕਿਹਾ ਕਿ ਮੈਂ ਪਹਿਲਾਂ ਵੀ ਬਾਰਡਰ ਦੇ ਇਲਾਕਿਆਂ ਦੇ ਵਿੱਚ ਨੌਕਰੀ ਕਰ ਚੁੱਕਾ ਤੇ ਮੇਰੇ ਕੋਲ ਬਾਰਡਰ ਇਲਾਕੇ ਦੇ ਵਿੱਚ ਨੌਕਰੀ ਕਰਨ ਦਾ ਤੇ ਉੱਥੇ ਦੇ ਹਾਲਾਤਾਂ ਦਾ ਪੂਰਾ ਤਜਰਬਾ ਹੈ। ਮੈਨੂੰ ਬਟਾਲਾ ਸ਼ਹਿਰ ਬਾਰੇ ਜਿੰਨੀ ਕੁ ਜਾਣਕਾਰੀ ਮਿਲੀ ਹੈ ਕਿ ਇੱਥੇ ਕ੍ਰਾਈਮ ਕਾਫੀ ਹੱਦ ਤੱਕ ਹੈ, ਪਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਕ੍ਰਾਈਮ ਨਾ ਹੋਵੇ, ਜੇਕਰ ਹੋਵੇ ਤਾਂ ਉਸ ਨੂੰ ਤੁਰੰਤ ਹੱਲ ਕਰ ਲਿਆ ਜਾਵੇ। ਤਾਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ੇ ਵਿਰੁੱਧ ਚਲਾ ਰਿਹਾ ਇਸੇ ਲੜੀ ਤਹਿਤ ਜਿੰਨੇ ਵੀ ਹੌਟ ਸਪੌਟ ਨੇ, ਉਹਨਾਂ ਉੱਤੇ ਪੂਰੀ ਕੋਸ਼ਿਸ਼ ਕਰਾਂਗੇ ਕਿ ਨੱਥ ਪਾਈ ਜਾ ਸਕੇ ਤੇ ਕਿਸੇ ਵੀ ਨੂੰ ਵੀ ਨਸ਼ਾ ਨਾ ਵੇਚਣ ਦਿੱਤਾ ਜਾਵੇ। ਉਹਨਾਂ ਕਿਹਾ ਕਿ ਅੱਜ ਹੀ ਮੈਂ ਆਪਣਾ ਅਹੁਦਾ ਸੰਭਾਲਿਆ ਤੇ ਆਉਣ ਵਾਲੇ ਦਿਨਾਂ 'ਚ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰਨ ਦੀ ਰਣਨੀਤੀ ਬਣਾਈ ਜਾਵੇਗੀ, ਤਾਂ ਜੋ ਬਟਾਲਾ ਇਲਾਕੇ ਨੂੰ ਲੋਕਾਂ ਨੂੰ ਪੂਰੀ ਤਰ੍ਹਾਂ ਦੇ ਨਾਲ ਪੁਲਿਸ ਸਹਾਇਤਾ ਕਰੇਗੀ।
ਸਰ, ਬਟਾਲਾ ਪਹੁੰਚੇ ਹੋ, ਕਿੱਦਾਂ ਦਾ ਸ਼ਹਿਰ ਲੱਗਾ ਜਾਂ ਕਿਸ ਤਰ੍ਹਾਂ ਦਾ ਇੱਥੇ ਦਾ ਤੁਸੀਂ ਸਟੱਡੀ ਕਰਕੇ ਕਿੱਥੇ ਕਿੱਥੇ ਰਹਿ ਕੇ ਆਏ ਹੋ?
ਮੈਂ ਜੀ ਅੱਜ ਇੱਥੇ ਬਟਾਲਾ ਦੇ ਵਿੱਚ ਬਤੌਰ ਐਸਐਸਪੀ ਜੁਆਇਨ ਕੀਤਾ ਹੈਗਾ ਤੇ ਸਾਡਾ ਇੱਥੇ ਜਿਹੜਾ ਫੋਕਸ ਏਰੀਆ ਰਹੇਗਾ, ਉਹ ਇਹੀ ਹੈ ਕਿ ਲਾਅ ਐਂਡ ਆਰਡਰ ਨੂੰ ਪੂਰਾ ਅਸੀਂ ਮੇਨਟੇਨ ਰੱਖੀਏ ਤੇ ਜਿੱਦਾਂ ਕਿ ਮਾਨਯੋਗ ਸੀਐਮ ਸਾਹਿਬ ਦੇ ਤੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਹੀ ਜਿਹੜਾ ਗੈਂਗਸਟਰ ਕ੍ਰਾਈਮ ਹੈ, ਉਹਦੇ ਖਿਲਾਫ ਸਾਡੀ ਜਿਹੜੀ ਪੂਰੀ ਜ਼ੀਰੋ ਟੋਲਰੈਂਸ ਰਹੇਗੀ। ਤੇ ਜਿੱਦਾਂ ਕਿ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹਦੇ ਵਿੱਚ ਵੀ ਅਸੀਂ ਪੂਰੇ ਫੋਕਸ ਰੱਖਾਂਗੇ ਕਿ ਜਿਹੜੇ ਪਿੰਡ ਕੋਈ ਜੇ ਇੱਥੇ ਹੌਟਸਪੌਟ ਹੈਗੇ ਆ, ਮੈਨੂੰ ਉਮੀਦ ਹੈ ਕਿ ਪਹਿਲਾਂ ਵੀ ਬੜਾ ਕੰਮ ਹੋਇਆ ਹੋਵੇਗਾ ਤੇ ਉਹਨਾਂ ਤੇ ਵੀ ਅਸੀਂ ਫੋਕਸ ਰੱਖਾਂਗੇ ਤਾਂ ਕਿ ਕਿਤੇ ਵੀ ਜੇ ਕੋਈ ਫਿਰ ਵੀ ਪੁਆਇੰਟ ਆਫ ਸੇਲ ਤੇ ਕੁਝ ਹੈਗਾ ਹੈ ਜਾਂ ਕੋਈ ਵੱਡੇ ਇਹੋ ਜਿਹੇ ਸਮਗਲਰ ਹੈ, ਤਾਂ ਉਹਨਾਂ ਨੂੰ ਵੀ ਅਸੀਂ ਜੇਲ੍ਹ ਦੇ ਅੰਦਰ ਭੇਜ ਸਕੀਏ। ਤੇ ਮੈਂ ਤੁਹਾਨੂੰ ਨਾਲ ਇਹ ਵੀ ਦੱਸਣਾ ਚਾਹਾਂਗਾ ਕਿ ਇਹ ਬਾਰਡਰ ਡਿਸਟ੍ਰਿਕਟ ਹੈਗਾ ਤੇ ਚੈਲੰਜਿੰਗ ਹੈਗਾ, ਬਟ ਅਸੀਂ ਪੂਰਾ ਤਿਆਰ ਹਾਂ। ਸਾਡੀ ਬੜੀ ਅੱਛੀ ਟੀਮ ਹੈਗੀ ਹੈ। ਸਾਡੀਆਂ ਇੱਥੇ ਚਾਰ ਸਬ ਡਿਵੀਜ਼ਨ ਨੇ। ਮੈਂ ਸਾਰੇ ਜੀਓ ਸਾਹਿਬਾਨ ਨਾਲ ਹੁਣ ਮੀਟਿੰਗ ਕਰ ਲਈ ਹੈ ਤੇ ਅਸੀਂ ਬਹੁਤ ਹੀ ਜਲਦੀ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਾਂਗੇ, ਜੋ ਵੀ ਇਹ ਗਲਤ ਗਤੀਵਿਧੀਆਂ ਕਰਦੇ ਨੇ।
ਸਰ, ਤੁਸੀਂ ਅੰਮ੍ਰਿਤਸਰ ਵੀ ਰਹੇ ਹੋ ਤੇ ਇਹ ਵੀ ਬਾਰਡਰ ਡਿਸਟ੍ਰਿਕਟ ਹੈ। ਫਸਟ ਡਿਫੈਂਸ ਲਾਈਨ ਤੇ ਬੀਐਸਐਫ ਤੇ ਸੈਕੰਡ ਡਿਫੈਂਸ ਲਾਈਨ ਪੰਜਾਬ ਪੁਲਿਸ। ਇਸ ਕਰਕੇ ਬੜਾ ਅਹਿਮ ਬਣ ਜਾਂਦਾ ਕਿਉਂਕਿ ਸਮਗਲਿੰਗ, ਗੈਂਗਸਟਰਸ, ਹਥਿਆਰ ਔਰ ਅਦਰਵਾਈਜ਼ ਵੀ ਦੇਖਿਆ ਜਾਵੇ ਤਾਂ ਬਹੁਤ ਸਾਰਾ ਗੈਂਗਸਟਰਸ ਇੱਥੇ ਆ। ਪਿਛਲੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਇੱਕਾ ਦੁੱਕਾ ਕੇਸ ਛੱਡ ਕੇ ਆਲਮੋਸਟ ਸਾਰੇ ਹੀ ਹੱਲ ਕਰ ਲਏ ਗਏ ਸਨ। ਇਹਨੂੰ ਨਜ਼ਰੀਏ ਨੂੰ ਤੁਸੀਂ ਦੇਖਦੇ ਹੋਏ ਕੀ ਸਟ੍ਰੈਟਜੀ ਅਪਣਾਓਗੇ, ਕਿਸ ਤਰੀਕੇ ਨਾਲ ਕੰਮ ਕੀਤਾ ਜਾਏਗਾ?
ਮੈਂ ਜੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੈਂ ਪਹਿਲਾਂ ਵੀ ਬਤੌਰ ਐਸਪੀ ਬਾਰਡਰ ਏਰੀਆ ਵਿੱਚ ਕੰਮ ਕੀਤਾ ਹੈਗਾ। ਮੈਂ 2 ਸਾਲ ਦੇ ਕਰੀਬ ਐਜ਼ ਐਸਪੀ ਸਿਟੀ ਅੰਮ੍ਰਿਤਸਰ ਦੇ ਵਿੱਚ ਲਾਏ ਨੇ। ਜਿਹੜੀ ਮੇਰੀ ਟ੍ਰੇਨਿੰਗ ਹੈ, ਉਹ ਵੀ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਹੋਈ ਹੈ ਬਤੌਰ ਐਸਐਚਓ ਤੇ ਮੈਂ ਤਰਨਤਾਰਨ ਦੇ ਵਿੱਚ ਵੀ ਕੰਮ ਕੀਤਾ ਹੈ। ਕਿਉਂਕਿ ਇਹ ਬਾਰਡਰ ਜ਼ਿਲ੍ਹਾ ਹੈਗਾ, ਨੋ ਡਾਊਟ ਚੈਲੰਜਸ ਹੈਗੇ ਨੇ, ਪਰ ਜਿੱਦਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਕੇਸ ਟ੍ਰੇਸ ਹੁੰਦੇ ਰਹੇ ਨੇ, ਤਾਂ ਜਿਹੜੀ ਸਾਡੀ ਪੰਜਾਬ ਪੁਲਿਸ ਹੈਗੀ ਹੈ, ਪੂਰੀ ਕਾਬਲ ਹੈ ਤੇ ਵੈਸੇ ਤਾਂ ਅਸੀਂ ਪ੍ਰੀਵੈਂਸ਼ਨ ਤੇ ਪੂਰਾ ਜ਼ੋਰ ਦੇਵਾਂਗੇ, ਬਟ ਫਿਰ ਵੀ ਜੇ ਕੋਈ ਕ੍ਰਾਈਮ ਹੁੰਦਾ ਹੈ, ਤਾਂ ਅਸੀਂ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਜਿਹੜੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਵਾਂਗੇ।
ਹਾਂ ਸਰ, ਠੀਕ ਹੈ।